ਪੰਜਾਬ ਦੇ ਮਾਨਯੋਗ ਰਾਜਪਾਲ ਗੁਲਾਬ ਚੰਦ ਕਟਾਰੀਆ ਵੱਲੋਂ ਅੱਜ ਡੇਰਾ ਬਾਬਾ ਨਾਨਕ ਵਿੱਚ ਯੁੱਧ ਨਸ਼ੇ ਵਿਰੁੱਧ ਪੈਦਲ ਯਾਤਰਾ ਸ਼ੁਰੂ ਕੀਤੀ ਗਈ ਹੈ ਅਤੇ ਕੱਲ ਇਹਨਾਂ ਦਾ ਦੂਜਾ ਦਿਨ ਹੋਵੇਗਾ ਫਤਿਹਗੜ੍ਹ ਚੂੜੀਆਂ 'ਚ। ਇਸ ਵੇਲੇ ਆਪਾਂ ਮੌਜੂਦ ਹਾਂ ਫਤਿਹਗੜ੍ਹ ਚੂੜੀਆਂ ਡੇਰਾ ਰੋਡ ਪੰਡਤ ਮੋਹਨ ਲਾਲ ਐਸਡੀ ਕਾਲਜ ਦੇ ਬਾਹਰ, ਜਿੱਥੇ ਕਿ ਕੱਲ ਦੇ ਰਾਜਪਾਲ ਦੇ ਸਵਾਗਤ ਲਈ ਬੱਚਿਆਂ ਵੱਲੋਂ ਰਿਹਰਸਲ ਕੀਤੀ ਜਾ ਰਹੀ। ਇਸ ਤੋਂ ਇਲਾਵਾ ਪ੍ਰਸ਼ਾਸਨ ਜਿਹੜਾ ਉਹਨਾਂ ਦੇ ਸਵਾਗਤ ਲਈ ਪੱਬਾਂ ਭਾਰ ਹੋਇਆ ਦਿਖਾਈ ਦੇ ਰਿਹਾ। ਪ੍ਰਸ਼ਾਸਨ ਵੱਲੋਂ ਡੇਰਾ ਰੋਡ ਪੰਡਤ ਮੋਹਨ ਲਾਲ ਕਾਲਜ ਤੋਂ ਲੈ ਕੇ ਜਿੱਥੇ ਉਹਨਾਂ ਨੇ ਸ਼ੁਰੂਆਤ ਕਰਨੀ ਹੈ ਪੈਦਲ ਯਾਤਰਾ ਦੀ, ਡੇਰਾ ਰੋਡ ਬੰਦੇਸ਼ਾ ਪੈਲਸ, ਉੱਥੋਂ ਉਹ ਉੱਥੇ ਪਹੁੰਚਣਗੇ ਕੱਲ। ਉੱਥੋਂ ਉਹ ਪੈਦਲ ਪੰਡਤ ਮੋਹਨ ਲਾਲ ਐਸਡੀ ਕਾਲਜ ਪਹੁੰਚਣਗੇ, ਜਿੱਥੇ ਕਿ ਉਹ ਇੱਥੇ ਇੱਕ ਵੱਡੇ ਇਕੱਠ ਨੂੰ ਸੰਬੋਧਨ ਵੀ ਕਰਨਗੇ। ਉਹਨਾਂ ਦੇ ਸਵਾਗਤ ਲਈ ਪ੍ਰਸ਼ਾਸਨ ਜਿਹੜਾ ਵਾ ਉਹ ਪੱਬਾਂ ਭਾਰ ਦਿਖਾਈ ਦੇ ਰਿਹਾ। ਵੱਖ-ਵੱਖ ਮਹਿਕਮੇ ਦੇ ਅਧਿਕਾਰੀ ਵੀ ਜਿਹੜੇ ਨੇ ਉਹ ਸਰਗਰਮ ਦਿਖਾਈ ਦੇ ਰਹੇ ਨੇ ਤੇ ਉਹਨਾਂ ਦੇ ਸਵਾਗਤ ਲਈ ਜ਼ੋਰਦਾਰ ਤਿਆਰੀਆਂ ਕੀਤੀਆਂ ਜਿਹੜੀਆਂ ਤੁਹਾਨੂੰ ਦਿਖਾਉਂਦੇ ਕਿ ਜਿਹੜੇ ਨਗਰ ਕੌਂਸਲ ਦੇ ਸਫਾਈ ਸੇਵਕ, ਉਹ ਵੀ ਇੱਥੇ ਲੱਗੇ ਹੋਏ ਨੇ। ਇਸ ਤੋਂ ਇਲਾਵਾ ਪੰਡਤ ਮੋਹਨ ਲਾਲ ਐਸਡੀ ਕਾਲਜ ਵਿੱਚ ਵੀ ਅਧਿਕਾਰੀਆਂ ਦੀ ਮੀਟਿੰਗ ਵੀ ਚੱਲ ਰਹੀ ਹੈ ਤੇ ਉਹਨਾਂ ਦੇ ਸਵਾਗਤ ਲਈ, ਤਿਆਰੀਆਂ ਲਈ ਜਿਹੜੇ ਆ ਉਹ ਵੱਖ-ਵੱਖ ਡਿਊਟੀਆਂ ਵੀ ਲਗਾਈਆਂ ਗਈਆਂ। ਗੱਲਬਾਤ ਕਰਦੇ ਆ ਵੱਖ-ਵੱਖ ਸਰਕਾਰੀ ਅਧਿਕਾਰੀਆਂ ਨਾਲ ਤੇ ਹੋਰਾਂ ਨਾਲ। ਪੰਜਾਬ ਦੇ ਗਵਰਨਰ ਗੁਲਾਬ ਚੰਦ ਕਟਾਰੀਆ ਦੇ ਇੱਕ ਵਿਜ਼ਿਟ ਨੂੰ ਲੈ ਕੇ SDM ਵੀਰਪਾਲ ਕੌਰ ਸਾਡੇ ਨਾਲ ਮੌਜੂਦ ਨੇ, ਜਿਨ੍ਹਾਂ ਦੀ ਸਾਰੀ ਦੇਖ ਰੇਖ ਹੇਠ ਉਹਨਾਂ ਦੇ ਸਵਾਗਤ ਲਈ ਅਤੇ ਉਹਨਾਂ ਦੇ ਇੱਥੇ ਆਉਣ ਤੇ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ, ਉਹਨਾਂ ਦੀ ਸਾਰੀ ਜਾਣਕਾਰੀ ਹਾਸਲ ਕਰਦੇ ਹਾਂ ਵੀ ਉਹਨਾਂ ਵੱਲੋਂ ਕਿਸ ਤਰ੍ਹਾਂ ਦੀਆਂ ਤਿਆਰੀਆਂ ਕੀਤੀਆਂ ਗਈਆਂ। ਜੀ, ਕੱਲ ਦੇ ਗਵਰਨਰ ਸਾਹਿਬ ਦੀਆਂ ਵਿਜ਼ਿਟ ਨੂੰ ਲੈ ਕੇ ਕਿਸ ਤਰ੍ਹਾਂ ਦੀਆਂ ਤਿਆਰੀਆਂ ਕੀਤੀਆਂ ਗਈਆਂ?
ਜੀ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਮਾਨਯੋਗ ਗਵਰਨਰ ਸਾਹਿਬ ਦੇ ਇਸ ਦੌਰੇ ਔਰ ਪਦ ਯਾਤਰਾ ਲਈ ਸਭ ਤੋਂ ਪਹਿਲੇ ਤੇ ਮੈਂ ਆਪ ਸਭ ਨੂੰ ਨਿੱਘਾ ਜੀ ਆਇਆਂ ਕਹਿੰਦੀ ਹਾਂ ਤੇ ਇਹ ਵੀ ਚਾਹੁੰਦੀ ਹਾਂ ਕਿ ਪਲੀਜ਼ ਆਪਣਾ ਯੋਗਦਾਨ ਪਾਓ ਤੇ ਤੁਸੀਂ ਮੋਰ ਦੈਨ welcome ਹੋ। ਤੁਹਾਨੂੰ ਸਾਡੇ ਵੱਲੋਂ ਸੱਦਾ ਹੈ। ਤੁਹਾਡੇ ਪ੍ਰਬੰਧ ਲਈ ਅਸੀਂ ਸਾਰਾ ਕੁਝ ਮੈਨੇਜ ਕੀਤਾ ਹੈ। ਇਹ ਜਿਹੜੀ ਯਾਤਰਾ ਹੈ, ਉਹ ਬੰਦੇਸਾ ਪੈਲੇਸ ਤੋਂ ਪਦ ਯਾਤਰਾ ਸਟਾਰਟ ਹੋਏਗੀ ਔਰ ਇਹ ਐਸਡੀ ਕਾਲਜ ਫਤਿਹਗੜ੍ਹ ਚੂੜੀਆਂ ਮੁਕੰਮਲ ਹੋਏਗੀ। ਔਰ ਇਹਦੇ ਵਿੱਚ ਮੈਂ ਉਮੀਦ ਕਰਦੀ ਹਾਂ ਕਿ ਆਪ ਸਭ ਜ਼ਰੂਰ ਆਓਗੇ ਤੇ ਆਪਣੇ ਨਾਲ ਆਪਣੇ ਭੈਣ ਭਾਈ, ਉਹਨਾਂ ਨੂੰ ਸਾਰਿਆਂ ਨੂੰ ਜ਼ਰੂਰ ਨਾਲ ਲੈ ਕੇ ਆਓਗੇ, ਕਿਉਂਕਿ ਜਿਹੜੀ ਇਸ ਯਾਤਰਾ ਦਾ ਮੰਤਵ ਹੈ, ਉਹ ਇਹ ਹੈ ਕਿ ਅਸੀਂ ਆਪਣੇ ਆਲੇ ਦੁਆਲੇ, ਆਪਣੇ ਘਰ, ਆਪਣੇ ਸ਼ਹਿਰ, ਆਪਣੀ ਗਲੀ ਨੂੰ ਨਸ਼ਾ ਮੁਕਤ ਕਰ ਸਕੀਏ।
ਕਿਸ ਤਰ੍ਹਾਂ ਦੀਆਂ ਤਿਆਰੀਆਂ ਕੀਤੀਆਂ ਗਈਆਂ ਪ੍ਰਸ਼ਾਸਨ ਵੱਲੋਂ?
ਜੀ, ਅਸੀਂ ਆਪਣੇ ਵੱਲੋਂ ਤੇ ਸਭ welcome ਤੋਂ ਲੈ ਕੇ ਤੇ ਲੋਕਾਂ ਦੇ ਸਹੂਲੀਅਤ ਲਈ ਪਾਣੀ, ਰਿਫਰੈਸ਼ਮੈਂਟ, ਵਾਸ਼ਰੂਮ, ਹਰ ਚੀਜ਼ ਨੂੰ ਮੁਕੰਮਲ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਹੈ ਜੀ।
ਕੱਲ ਮਾਨਯੋਗ ਸ਼੍ਰੀ ਰਾਜਪਾਲ ਗੁਲਾਬ ਚੰਦ ਕਟਾਰੀਆ ਦੇ ਫਤਿਹਗੜ੍ਹ ਚੂੜੀਆਂ ਦੇ ਜੋ ਪੈਦਲ ਯਾਤਰਾ ਦਾ ਦੂਸਰਾ ਦਿਨ ਹੈ, ਸਾਡੇ ਨਾਲ ਉਹਨਾਂ ਦੀਆਂ ਕਿਸ ਤਰ੍ਹਾਂ ਦੀਆਂ ਪੁਲਿਸ ਪ੍ਰਸ਼ਾਸਨ ਵੱਲੋਂ ਤਿਆਰੀਆਂ, ਕਿਸ ਤਰ੍ਹਾਂ ਦਾ ਉਹਨਾਂ ਦੇ ਸੁਰੱਖਿਆ ਪ੍ਰਬੰਧ ਕੀਤੇ ਗਏ ਨੇ, ਸਾਡੇ ਨਾਲ ਮੌਜੂਦ ਨੇ ਫਤਿਹਗੜ੍ਹ ਚੂੜੀਆਂ ਸਬ ਡਿਵੀਜ਼ਨ ਦੇ DSP Vipan Kumar Sharma ji. ਗੱਲਬਾਤ ਕਰਦੇ ਹਾਂ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜਾ ਫਤਿਹਗੜ੍ਹ ਚੂੜੀਆਂ ਦੀ ਵਿਜ਼ਿਟ ਆ, ਪੈਦਲ ਯਾਤਰਾ ਦਾ ਦੂਸਰਾ ਦਿਨ ਹੈ ਰਾਜਪਾਲ ਦਾ, ਕਿਸ ਤਰ੍ਹਾਂ ਪੁਲਿਸ ਵੱਲੋਂ ਸੁਰੱਖਿਆ ਪ੍ਰਬੰਧ ਕੀਤੇ ਗਏ ਹਨ? ਮਾਨਯੋਗ ਰਾਜਪਾਲ ਜੀ ਦਾ ਨਸ਼ਾ ਛੁਡਾਓ ਵਿਰੁੱਧ ਪੈਦਲ ਯਾਤਰਾ ਦਾ ਦੂਸਰਾ ਦਿਨ, ਫਤਿਹਗੜ੍ਹ ਚੂੜੀਆਂ 'ਚ ਉਹਨਾਂ ਦਾ ਦੂਸਰਾ ਦਿਨ, ਕਿਸ ਤਰ੍ਹਾਂ ਦੇ ਪੁਲਿਸ ਪ੍ਰਸ਼ਾਸਨ ਵੱਲੋਂ ਉਹਨਾਂ ਦੇ ਪ੍ਰਬੰਧ, ਸੁਰੱਖਿਆ ਪ੍ਰਬੰਧ ਕੀਤੇ ਗਏ?
ਸ਼੍ਰੀ ਗੁਲਾਬ ਚੰਦ ਕਟਾਰੀਆ ਜੀ, ਮਾਨਯੋਗ ਗਵਰਨਰ ਪੰਜਾਬ ਸਾਹਿਬ, ਕੱਲ 4 ਮਾਰਚ ਨੂੰ ਫਤਿਹਗੜ੍ਹ ਚੂੜੀਆਂ ਵਿਖੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਇੱਥੇ ਪੈਦਲ ਯਾਤਰਾ ਵਾਸਤੇ ਆ ਰਹੇ ਨੇ। ਇਸ ਦੇ ਸਬੰਧ ਵਿੱਚ ਸੁਰੱਖਿਆ ਪੱਖੋਂ SSP ਸਾਹਿਬ ਬਟਾਲਾ ਔਰ DI ਸਾਹਿਬ ਬਾਰਡਰ ਰੇਂਜ ਅੰਮ੍ਰਿਤਸਰ, ਉਹਨਾਂ ਦੀ ਨਿਗਰਾਨੀ ਦੇ ਹੇਠ ਸਖਤ ਜਿਹੜੇ ਸੁਰੱਖਿਆ ਪ੍ਰਬੰਧ ਨੇ ਉਹ ਕੀਤੇ ਹੋਏ ਨੇ, ਜਿਵੇਂ ਰੂਟ ਦੇ ਪ੍ਰਬੰਧ ਔਰ ਅੰਦਰ ਜਿੱਥੇ ਜਿਸ ਸਪੌਟ ਤੇ ਗਵਰਨਰ ਸਾਹਿਬ ਨੇ ਵਿਜ਼ਿਟ ਕਰਨਾ ਹੈ, ਉੱਥੇ ਅਸੀਂ ਬੜੀ ਤਹਿ ਤੱਕ ਜਾ ਕੇ ਜਿਹੜੇ ਸੁਰੱਖਿਆ ਪ੍ਰਬੰਧ ਕੀਤੇ ਹੋਏ ਨੇ ਔਰ ਇਸ ਯਾਤਰਾ ਨੂੰ ਸਫਲਤਾਪੂਰਵਕ ਜਿਹੜੀ ਹੈ ਉਹ ਸੁਰੱਖਿਆ ਦਿੱਤੀ ਜਾਊਗੀ।
ਜੀ ਸਰ, ਉਹਨਾਂ ਦਾ ਰੂਟ ਪ੍ਰੋਗਰਾਮ ਕਿਸ ਤਰ੍ਹਾਂ ਦਾ, ਪਹਿਲਾਂ ਕਿੱਥੇ ਜਾਣਾ, ਬਾਅਦ ਵਿੱਚ ਉਹਨਾਂ ਨੇ ਕਿੱਥੇ?
ਸ਼ਡਿਊਲ ਦੇ ਮੁਤਾਬਕ ਗਵਰਨਰ ਸਾਹਿਬ ਪਹਿਲਾਂ ਬਦੇਸ਼ਾ ਪੈਲੇਸ ਆਉਣਗੇ ਔਰ ਬਦੇਸ਼ਾ ਪੈਲੇਸ ਤੋਂ ਇਹ ਸਵੇਰੇ ਕਰੀਬ 8 ਵਜੇ ਔਰ ਉਸ ਤੋਂ ਪੈਦਲ ਮਾਰਚ ਕਰਦੇ ਹੋਏ SD college ਫਤਿਹਗੜ੍ਹ ਚੂੜੀਆਂ ਵਿਖੇ ਆ ਕੇ ਇੱਥੇ ਸਹੁੰ ਚੁੱਕ ਸਮਾਗਮ ਹੋਏਗਾ।
ਕਿੰਨੇ ਵਜੇ?
ਉਸ ਤੋਂ ਬਾਅਦ VDC ਮੈਂਬਰਾਂ ਦੇ ਨਾਲ ਜਿਹੜੀ ਮੀਟਿੰਗ ਹੋਏਗੀ।
ਜੀ ਐਕਸੀਅਨ ਸਾਹਿਬ, ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ, ਕਿਸ ਤਰ੍ਹਾਂ ਦੀਆਂ ਤਿਆਰੀਆਂ, ਕੀ ਅਰੇਂਜਮੈਂਟ ਨੇ ਕੱਲ ਦੇ?
ਅਰੇਂਜਮੈਂਟ ਅਸੀਂ ਪਿਛਲੇ ਕੁਝ ਦਿਨਾਂ ਤੋਂ ਕਰ ਰਹੇ ਹਾਂ। ਅਸੀਂ ਪ੍ਰੋਗਰਾਮ ਜਿਹੜਾ ਸਵੇਰ ਵਾਲਾ ਸੀਗਾ, ਉਹਦੇ ਲਈ ਸਾਡੀਆਂ ਕੱਲ ਤਿਆਰੀਆਂ ਮੁਕੰਮਲ ਹੋ ਗਈਆਂ ਸੀਗੀਆਂ, ਉਹ ਅਸੀਂ ਕੰਪਲੀਟ ਕਰ ਰਹੇ ਹਾਂ। ਇਹ ਜਿਹੜਾ ਪ੍ਰੋਗਰਾਮ ਜਿੱਥੇ ਹੁਣ ਆਪਾਂ ਖੜੇ ਹਾਂ, ਇਹ ਕੱਲ ਸਵੇਰ ਤੋਂ ਸ਼ੁਰੂ ਹੋਣੇ ਨੇ, ਉਹਦੇ ਲਈ ਤਿਆਰੀਆਂ ਚੱਲ ਰਹੀਆਂ ਵਾ। ਉਹਦੇ ਲਈ ਅਸੀਂ ਤਿੰਨ ਵਿੰਗ ਜਿਹੜੇ ਆ ਉਹ ਜਿਹੜਾ ਮਤਲਬ ਸਿਵਲ ਵਰਕ, ਇਲੈਕਟ੍ਰੀਕਲ ਵਰਕ ਤੇ ਪਬਲਿਕ ਹੈਲਥ, ਅਸੀਂ ਜਿਹੜੇ B&R ਵਾਲੇ ਆ, ਅਸੀਂ ਉਹ ਵਰਕ ਦੇਖਦੇ ਹਾਂ। ਉਹਦੇ ਵਿੱਚ ਜਿਹੜਾ ਬਿਜਲੀ ਦਾ ਸੰਬੰਧਿਤ ਵਰਕ ਹੈਗਾ, ਉਹ ਸਾਡਾ ਆਲਮੋਸਟ ਜਿਹੜਾ ਹੈਗਾ 80% ਕੰਪਲੀਟ ਹੋ ਗਿਆ, ਉਹਦਾ ਫਿਨਿਸ਼ਿੰਗ ਟੱਚ ਹੀ ਦੇ ਰਹੇ ਹਾਂ ਅਸੀਂ। ਉਹਦੇ ਵਿੱਚ ਇਹ ਆ ਵੀ ਜੇ ਗਵਰਨਰ ਸਾਹਿਬ ਨੇ ਆਉਣਾ, ਜਿੱਦਾਂ ਜੇ ਗਰਮੀ ਹੋ ਜਾਏ ਤੇ ਉਹਦੇ ਲਈ ਏਸੀ ਦੀ ਪ੍ਰੋਵੀਜ਼ਨ ਵੀ ਕੀਤੀ ਆ, ਜੇ ਸਟੇਜ ਦੇ ਉੱਤੇ ਉਹਦੀ ਪ੍ਰੋਟੈਕਸ਼ਨ ਵਾਸਤੇ ਅਰਥਿੰਗ ਕਰਾਈ ਹੈ ਤੇ ਪ੍ਰੋਪਰ ਸਪਲਾਈ ਜਿਹੜੀ ਹੈਗੀ ਉਹ ਆ, ਤਾਂ ਕਿ ਬੈਕਅਪ ਵੀ ਰਵੇ। ਵੈਸੇ ਤੇ ਬਿਜਲੀ ਬੋਰਡ ਦੀ ਨਹੀਂ ਜਾਂਦੀ, ਪਰ ਅਸੀਂ ਬੈਕਅਪ ਵੀ ਉਹਦਾ ਮੇਨਟੇਨ ਕੀਤਾ ਤੇ ਸਕੂਲ ਵਾਲਿਆਂ ਕੋਲ ਵੀ ਆਪਣਾ ਬੈਕਅਪ ਹੈਗਾ। ਸੋ ਅਸੀਂ ਇਹ ਪ੍ਰਬੰਧ ਇਸ ਤਰੀਕੇ ਨਾਲ ਕਰ ਰਹੇ ਹਾਂ ਵੀ ਹਰ ਪ੍ਰੋਗਰਾਮ ਜਿਹੜਾ, ਚਾਹੇ ਉਹ ਇੱਥੇ ਆ, ਚਾਹੇ ਬੰਦੇਸ਼ਾ ਪੈਲੇਸ ਆ, ਤੇ ਜਿੱਥੇ ਵੀ ਪ੍ਰੋਗਰਾਮ ਅਸੀਂ ਮੇਨਟੇਨ ਕਰ ਰਹੇ ਹਾਂ, ਉਹ ਅਸੀਂ ਇਹੀ ਸਟ੍ਰੈਟਜੀ ਲੈ ਕੇ ਚੱਲ ਰਹੇ ਹਾਂ ਵੀ ਬੈਕਅਪ ਮਗਰ ਰਹੇ, ਕੋਈ ਦਿੱਕਤ ਨਾ ਆਵੇ। ਇਹ ਜਿੰਨਾ ਵੀ ਅਰੇਂਜਮੈਂਟ ਅਸੀਂ ਕਰ ਰਹੇ ਹਾਂ, ਇਹ PWD B&R ਸਾਡਾ ਵਿੰਗ ਆ, ਅਸੀਂ ਉਹਦੇ ਅੰਡਰ ਕਰ ਰਹੇ ਹਾਂ।
ਮੈਂ principal Pradeep Kaur, Pandit Mohan Lal ST College for Girls, Fatehgarh Churian ਬੋਲ ਰਹੀ ਹਾਂ। ਇਹ ਸਾਡੇ ਲਈ ਬਹੁਤ ਹੀ ਇੱਕ ਸੁਭਾਗਾ ਦਿਨ ਵੀ ਹੈ ਔਰ ਮਾਣ ਵਾਲੀ ਗੱਲ ਹੈ ਕਿ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਜੀ ਸਾਡੇ ਕਾਲਜ, ਜਿਹੜਾ ਕਿ ਉਹਨਾਂ ਨੇ ਇੱਕ ਨਸ਼ਾ ਮੁਕਤ ਕਰਨ ਦੇ ਲਈ ਜੋ ਇਨੀਸ਼ੀਏਟਿਵ ਲਿਆ ਹੈ, ਅਸੀਂ ਉਸ ਦੀ ਪ੍ਰਸ਼ੰਸਾ ਵੀ ਕਰਦੇ ਹਾਂ ਔਰ ਇਹ ਵੀ ਸੋਚ ਰਹੇ ਹਾਂ ਕਿ ਉਹਨਾਂ ਨੇ ਸਾਡਾ ਕਾਲਜ ਚੁਣਿਆ, ਇਹ ਸਾਡੇ ਲਈ ਬਹੁਤ ਹੀ ਇੱਕ ਮਾਣ ਵਾਲੀ ਗੱਲ ਹੈ।
ਬੱਚਿਆਂ ਵੱਲੋਂ ਕਿਸ ਤਰ੍ਹਾਂ ਦੀਆਂ ਉਹਨਾਂ ਦੇ welcome ਲਈ ਤਿਆਰੀ?
ਹਾਂਜੀ, ਇਸ ਪ੍ਰੋਗਰਾਮ ਨੂੰ ਜਿਹੜਾ ਅਸੀਂ ਉਲੀਕਿਆ ਗਿਆ ਹੈ, ਉਹ ਹੈ ਕਿ ਅਸੀਂ ਪੰਡਿਤ ਮੋਹਨ ਲਾਲ ST college for girls ਔਰ ਪੰਡਿਤ ਮੋਹਨ ਲਾਲ ਗਲੋਬਲ ਸਕੂਲ ਜਿਹੜਾ ਹੈ ਸਾਡਾ, ਅਸੀਂ ਮਿਲ ਕੇ ਇਹ ਵਾਲੇ ਇਵੈਂਟ ਨੂੰ ਜਿਹੜਾ ਹੈ ਰੂਪਰੇਖਾ ਦੇ ਰਹੇ ਹਾਂ। ਇਸ ਦੇ ਵਿੱਚ ਅਸੀਂ ਸਰ ਜਦੋਂ ਆਣਗੇ, ਅਸੀਂ ਉਹਨਾਂ ਦਾ ਬੈਂਡ ਦੇ ਨਾਲ ਪਲੱਸ ਜਾਗੋ, ਗਿੱਧਾ, ਗਣੇਸ਼ ਵੰਦਨਾ, ਇਸ ਦੇ ਨਾਲ ਉਹਨਾਂ ਨੂੰ ਅਸੀਂ ਆਪਣੇ ਕਾਲਜ ਦੇ ਅੰਦਰ ਜਿਹੜਾ ਹੈ ਉਹ ਲੈ ਕੇ ਆਵਾਂਗੇ ਔਰ ਉਹਨਾਂ ਦਾ welcome ਜਿਹੜਾ ਹੈ ਉਹ ਕਰਾਂਗੇ।
ਰਾਜਪਾਲ ਸਾਹਿਬ ਨੇ ਆਉਣਾ ਡੇਰਾ ਰੋਡ ਤੇ, ਡੇਰਾ ਰੋਡ ਡੇਰੇ ਤੇ। ਅਸੀਂ ਇਸ ਕਰਕੇ ਡੇਰਾ ਰੋਡ ਦੀ ਸਫਾਈ ਡਏ ਕਰਾਉਣ ਜੀ ਜੋਰੋ ਜੋਰ।
ਕਿਸ ਤਰ੍ਹਾਂ ਦੀ ਤਿਆਰੀ ਆ?
ਬਹੁਤ ਵਧੀਆ ਤਿਆਰੀ ਆ ਜੀ।
ਪੰਜਾਬ ਦੇ ਗਵਰਨਰ ਗੁਲਾਬ ਚੰਦ ਕਟਾਰੀਏ ਦੇ ਦੌਰੇ ਨੂੰ ਲੈ ਕੇ ਨਰੇਗਾ ਦੀਆਂ ਟੀਮਾਂ ਜਿਹੜੀਆਂ ਨੇ ਉਹ ਬੰਦੇਸ਼ਾ ਪੈਲੇਸ ਤੋਂ ਲੈ ਕੇ ਫਤਿਹਗੜ੍ਹ ਚੂੜੀਆਂ ਸੜਕ ਦੇ ਦੋਨਾਂ ਸਾਈਡ ਸੀਗੀਆਂ ਤੇ ਉਹਨਾਂ ਵੱਲੋਂ ਸਫਾਈ ਕੀਤੀ ਜਾ ਰਹੀ ਹੈ ਅਤੇ ਹੁਣ ਉਹ ਇਹ ਜਿਹੜੀਆਂ ਨਰੇਗਾ ਵਰਕਰ ਨੇ ਉਹ ਇੱਥੇ ਆਰਾਮ ਕਰ ਰਹੀਆਂ ਸਨ ਤੇ ਚਾਹ ਪੀ ਰਹੀਆਂ ਸੀ ਤੇ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੇ 3-4 ਦਿਨ ਹੋ ਗਏ ਲਗਾਤਾਰ ਉਹ ਜਿਹੜੀ ਆ ਸੜਕ ਦੀ ਦੋਨਾਂ ਪਾਸੋਂ ਜਿਹੜੀ ਆ ਉਹ ਉਹਨਾਂ ਵੱਲੋਂ ਸਫਾਈ ਕੀਤੀ ਜਾ ਰਹੀ ਹੈ। ਤੇ ਉਹਨਾਂ ਦੇ ਇਸ ਗੁਲਾਬ ਚੰਦ ਜਿਹੜੇ ਕਟਾਰੀਆ ਗਵਰਨਰ, ਮਾਨਯੋਗ ਗਵਰਨਰ ਨੇ, ਉਹਨਾਂ ਦਾ ਦੌਰੇ ਦਾ ਅੱਜ ਕੱਲ ਜਿਹੜਾ ਦੂਸਰਾ ਦਿਨ ਹੋਵੇਗਾ ਤੇ ਉਹਨਾਂ ਦੇ ਸਵਾਗਤ ਲਈ ਇਹ ਪ੍ਰਸ਼ਾਸਨ ਜਿਹੜਾ ਵਾ ਉਹ ਜ਼ੋਰਦਾਰ ਤਿਆਰੀਆਂ ਕੀਤੀਆਂ ਜਾ ਰਹੀਆਂ।
ਬੱਦੋਵਾਲ।
ਤੇ ਕਦੋਂ ਦੇ ਆ? ਸਵੇਰ ਦੇ?
ਹਾਂਜੀ, ਅੱਜ ਤਾਂ ਨਹੀਂ ਹਨ, 5-6 ਦਿਨ ਪਤਾ ਹੋ ਗਿਆ ਆਉਂਦਿਆਂ ਨੂੰ।
ਅੱਛਾ ਜੀ। ਤੇ 5-6 ਦਿਨ
ਹਾਂ, ਅਜੇ ਤਾਂ ਨਹੀਂ ਕੋਈ ਮਿਹਨਤ ਵੀ ਜੁੜੀ।
5-4 ਦਿਨ ਹੋ ਗਏ।
ਲਗਾਤਾਰ ਚੱਲਣ ਡਿਆ, ਦੋਨਾਂ ਪਾਸੋਂ ਸਫਾਈ ਹੋ ਗਈ।
ਹਾਂਜੀ। ਹਾਂਜੀ।
ਤੁਸੀਂ
ਅਸੀਂ ਵੀ 3-4 ਦਿਨ ਹੋਏ ਆ।
ਕਿੱਥੋਂ ਜੇ?
ਅਸੀਂ ਬੱਦੋਵਾਲੋਂ।
ਤੁਸੀਂ ਸਾਰੇ ਬੱਦੋਵਾਲ?
ਹਾਂਜੀ ਹਾਂਜੀ, ਸਾਰੇ ਲੋਕ।
ਹਾਂਜੀ।
ਅਸੀਂ ਠੱਠੇ ਪਿੰਡ ਤੋਂ ਆਏ ਹਾਂ ਜੀ।
ਕਿੰਨੇ ਜਣੇ ਆਏ?
13 ਜਾਣੇ। ਮਿਹਨਤ ਮਿਲਦੀ ਹੈ ਜੀ, ਮਿਲ ਜਾਂਦੀ ਨਾਲ ਨਾਲ।
ਅੱਛਾ, ਤੇ ਤੁਹਾਡੀ ਕਿੱਥੋਂ ਕਿੱਥੋਂ ਲੈ ਕੇ ਕਿੱਥੋਂ ਡਿਊਟੀ ਸੀ?
ਇਹ ਢੰਡੇ ਤੋਂ ਲੈ ਕੇ ਆਹ ਦਦੂ ਤੱਕ,
ਹਾਂ ਸੜਕਾਂ ਦੀਆਂ ਦੋਨੋਂ ਸਾਈਡ ਸਾਫ
ਦੋਨੇ ਸਾਈਡ ਤੇ ਸਕੂਲ ਦੀ।
ਇਸ ਵੇਲੇ ਮੌਜੂਦ ਆ ਆਪਾਂ ਬੰਦੇਸ਼ਾ ਪੈਲੇਸ ਡੇਰਾ ਰੋਡ ਉੱਪਰ, ਜਿੱਥੇ ਕਿ ਉਹਨਾਂ ਦੇ ਸਵਾਗਤ ਨੂੰ ਲੈ ਕੇ ਤਿਆਰੀਆਂ ਜਿਹੜੀਆਂ ਜੋਰਾਂ ਸ਼ੋਰਾਂ ਨਾਲ ਚੱਲ ਰਹੀਆਂ। ਤੁਹਾਨੂੰ ਦਿਖਾਉਂਦੇ ਹਾਂ ਕਿ ਇਹ ਮੇਨ ਗੇਟ ਹੈ ਬੰਦੇਸ਼ਾ ਪੈਲੇਸ ਦਾ, ਜਿੱਥੇ ਕਿ ਉਹਨਾਂ ਦੇ ਸਵਾਗਤੀ ਗੇਟ ਜਿਹੜਾ ਵਾ ਉਹ ਤਿਆਰ ਕੀਤਾ ਜਾ ਰਿਹਾ। ਇਸ ਤੋਂ ਇਲਾਵਾ ਤੁਹਾਨੂੰ ਦਿਖਾਉਂਦੇ ਹਾਂ ਵੀ ਗੱਡੀਆਂ ਵੀ ਜਿਹੜੀਆਂ ਪੈਦਲ ਯਾਤਰਾ ਇੱਥੋਂ ਕਟਾਰੀਆ ਜੋ ਕਿ ਇੱਥੋਂ ਪੈਦਲ ਚੱਲ ਕੇ ਪੰਡਿਤ ਮੋਹਨ ਲਾਲ ਐਸਡੀ ਕਾਲਜ ਪਹੁੰਚਣਗੇ ਯੁੱਧ ਨਸ਼ਾ ਵਿਰੁੱਧ ਨੂੰ ਲੈ ਕੇ। ਤੇ ਤੁਹਾਨੂੰ ਦਿਖਾਉਂਦੇ ਕਿ ਕਿਸ ਤਰ੍ਹਾਂ ਉਹਨਾਂ ਦੇ ਸਵਾਗਤ ਲਈ ਸਾਰੇ ਹੀ ਬੰਦੇਸ਼ਾ ਪੈਲੇਸ ਤੋਂ ਲੈ ਕੇ ਪੰਡਿਤ ਮੋਹਨ ਲਾਲ ਐਸਡੀ ਕਾਲਜ ਤੱਕ ਬੋਰਡ ਜਿਹੜੇ ਉਹ ਲਗਾਏ ਗਏ ਤੇ ਝੰਡੇ ਵੀ ਲਗਾਏ ਗਏ ਨੇ। ਤੇ ਨਰੇਗਾ ਦੀਆਂ ਟੀਮਾਂ ਜਿਹੜੀਆਂ ਨੇ ਉਹ ਲਗਾਤਾਰ 3-4 ਦਿਨਾਂ ਤੋਂ ਸੜਕ ਦੇ ਜਿਹੜੇ ਬਰਨ ਨੇ ਦੋਨਾਂ ਸਾਈਡਾਂ ਜਿਹੜੀਆਂ ਉਹਨਾਂ ਦੀਆਂ ਸਫਾਈਆਂ ਵੀ ਕੀਤੀਆਂ ਜਾ ਰਹੀਆਂ। ਤੇ ਹੁਣ ਹਰ ਡਿਪਾਰਟਮੈਂਟ ਦੇ ਮੁਲਾਜ਼ਮ ਅਤੇ ਵੱਡੇ ਅਧਿਕਾਰੀ ਜਿਹੜੇ ਨੇ ਉਹਨਾਂ ਦੇ ਇਸ ਕੱਲ ਦੇ ਦੌਰੇ ਨੂੰ ਲੈ ਕੇ ਉਹਨਾਂ ਵੱਲੋਂ ਖੂਬ ਜਿਹੜੀਆਂ ਨੇ ਉਹ ਤਿਆਰੀਆਂ ਕੀਤੀਆਂ ਜਾ ਰਹੀਆਂ, ਮੀਟਿੰਗਾਂ ਵੀ ਕੀਤੀਆਂ ਜਾ ਰਹੀਆਂ ਨੇ। ਆਪਾਂ ਮੌਜੂਦ ਹਾਂ ਇਸ ਵੇਲੇ ਬੰਦੇਸ਼ਾ ਪੈਲੇਸ, ਜਿੱਥੋਂ ਕਿ ਉਹ ਸਭ ਤੋਂ ਪਹਿਲਾਂ ਇੱਥੇ ਗਵਰਨਰ ਗੁਲਾਬ ਚੰਦ ਕਟਾਰੀਆ ਪਹੁੰਚਣਗੇ ਤੇ ਇੱਥੋਂ ਪੈਦਲ ਚੱਲ ਕੇ ਪੰਡਤ ਮੋਹਨ ਲਾਲ ਐਸਡੀ ਕਾਲਜ ਪਹੁੰਚਣਗੇ, ਜਿੱਥੇ ਕਿ ਇੱਕ ਵਿਸ਼ਾਲ ਲੋਕਾਂ ਦੇ ਇਕੱਠ ਨੂੰ ਵੀ ਸੰਬੋਧਨ ਕਰਨਗੇ।